ਪੰਡ ਵਿੱਚ ਬੋਲੀ ਚਲਾਣਾ ਸਮਝਾ ਪ੍ਰਾਪ ਹੋਇਆ ਕਿ ਕਤਲ加 ਵੀ ਤੁਸੀਂ ਉਸ ਕਾਂਡ ਦੇ ਜਿਹੜੇ ਵਿਅਕਤੀ ਹੈਗੇ ਦੋ ਕਾਬੂ ਗੱਲ ਹੈਗੇ ਸਰ ਕਿੱਥੇ ਦੇ ਇਹ ਬੰਦੇ ਹੈਗੇ ਆ ਕਿਉਂ ਉਹਨਾਂ ਨੇ ਗੋਲੀਆਂ ਚਲਾਈਆਂ ਸੀ ਮਨਜੂਬ ਐਸਐਸਪੀ ਸਾਹਿਬ ਜਦਰ ਦਿਹਾਤੀ ਸ਼ਰੀਫ ਹੁਜਰ ਸਿੰਘ ਜੀ ਉਹਨੂੰ ਜੁੱਧ ਨਸ਼ਾ ਵਿਰੋਧ ਜੋ ਪੰਜਾਬ ਸਰਕਾਰ ਵੱਲੋਂ ਚਲਾਇਆ ਗਿਆ ਅਤੇ ਉਹਨਾਂ ਵੱਲੋਂ ਜੋ ਭੈੜੇ ਅਨਸਰਾਂ ਦੇ ਵਿਰੁੱਧ ਜਿਹੜੇ ਮਾਰੇ ਅਨਸਰ ਜਿਹੜੇ ਗੋਲਟਾਫਾ ਕਰਦੇ ਆ ਉਹਨਾਂ ਦੇ ਸਬੰਧ ਵਿੱਚ ਇੱਕ ਸਪੈਸ਼ਲ ਉਪਰੇਸ਼ਨ ਚਲਾਇਆ ਗਿਆ ਜਿਸ ਨੂੰ ਉਸ ਸਮੇਂ ਸਫਲਤਾ ਮਿਲੀ ਜਦੋਂ ਐਸਚਓ ਕੁਲਵਿੰਦਰ ਸਿੰਘ ਬਿਲਗਾ ਤੇ ਉਸ ਦੀ ਸਪੈਸ਼ਲ ਟੀਮ ਦੇ ਚਾਰ ਮੈਂਬਰੀ ਜਿਹੜੇ ਹੈਗੇ ਸਨ ਉਹਨਾਂ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਜਿਹੜੀ ਸੀ ਉਹਦੇ ਵਿੱਚ ਇੱਕ 10 11 ਤਰੀਕ ਦੀ ਵਾਰਦਾਤ ਆ ਗਈ ਸੀ ਜੂਨ ਦੀ ਉਹਦੇ ਵਿੱਚ ਖੇਲਾ ਪਿੰਡ ਜਿਹੜਾ ਸੀ ਉੱਥੇ ਗੋਲੀ ਚੱਲੀ ਸੀ ਤੇ ਮਾਰ ਦੇਣ ਦੀ ਨੀਤ ਨਾਲ ਤਿੰਨ ਜਿਹੜੇ ਨੌਜਵਾਨ ਸੀ ਦੋ ਮੋਟਰਸਾਈਕਲਾਂ ਤੇ ਆਏ ਸੀ ਉਹਨਾਂ ਨੇ ਹਮਲਾ ਕੀਤਾ ਸੀ ਘਰ ਦੇ ਵਿੱਚ ਜਸਪੀਰ ਸਿੰਘ ਦੇ ਤੇ ਤਕਨੀਕੀ ਢੰਗ ਨਾਲ ਅਤੇ ਹਿਊਮਨ ਰਿਸੋਰਸਸ ਨਾਲ ਉਹਦੇ ਪੇਸ਼ਾ ਕਰਦੇ ਹੋਇਆ ਉਹਨਾਂ ਨੂੰ 16 ਤਰੀਕ ਨੂੰ ਜਿਹੜਾ ਅਸੀਂ ਕਾਮਯਾਬੀ ਮਿਲੀ ਜਿਹਦੇ ਵਿੱਚ ਉਹਨਾਂ ਦੋ ਦੋਸ਼ੀ ਜਿਹੜੇ ਉਹ ਗ੍ਰਫਤਾਰ ਕਰ ਲਏ ਨੇ ਉਹਨਾਂ ਕੋਲ ਵਾਰਦਾਤ ਵਿੱਚ ਵਰਤਿਆ ਹੋਇਆ ਪਿਸਤਲ 7.65 ਦੋ ਮੈਗਜ਼ੀਨ ਤੇ ਸੱਤ ਜਿੰਦਾ ਰੋਣ ਬਰਾਮਦ ਕੀਤੇ ਆ ਤੇ ਜਿਹੜਾ ਮੋਟਰਸਾਈਕਲ ਬੁਲਟ ਉਹਨਾਂ ਨੇ ਵਾਰਦਾਤ ਵਿੱਚ ਵਰਤਿਆ ਸੀ ਉਹ ਵੀ ਬਰਾਮਦ ਕਰ ਲਿਆ ਸਰ ਇਹ ਗੋਲੀ ਚਲਾਉਣ ਦਾ ਰੀਜ਼ਨ ਕੀ ਸੀ ਕਿਉਂ ਚਲਾਈਆਂ ਗੋਲੀਆਂ ਨੇ ਇਹ ਦੋ ਪਰਿਵਾਰ ਨੇ ਇੱਕੋ ਪਿੰਡ ਦੇ ਰਹਿਣ ਵਾਲੇ ਨੇ ਕਿ ਜਿਹੜਾ 베ਸਟ ਹੈਗਾ ਗੁਰਮਖ ਸਿੰਘ ਜਿਹੜਾ ਇਹ ਇਸ ਟਾਈਮ ਯੂਐਸਏ ਰਹਿ ਰਿਹਾ ਹੈਗਾ ਜੀ ਕਿ ਜਿਹੜਾ ਮਕਰਮੇ ਦਾ ਮਧਈਆ ਜਸਵੀਰ ਸਿੰਘ ਇਹਦਾ ਬੇਟਾ ਹੈਗਾ ਮਨਜਿੰਦਰ ਸਿੰਘ ਇਹਨਾਂ ਦੀ ਆਪਸ ਵਿੱਚ ਰੰਜਿਸ਼ ਸੀ ਜੀ ਤੇ ਇਹਨੇ ਇਹ ਦੋਸ਼ੀ ਜਿਹੜੇ ਹਾਇਰ ਕਰਕੇ ਤੇ ਇਹ ਕਾਰਵਾਈ ਕਰਵਾਈ ਹੈਗੀ ਆ ਇਹ ਜਿਹੜੇ ਦੋਸ਼ੀ ਆ ਸਰ ਇਹ ਪਹਿਲਾਂ ਵੀ ਇਦਾਂ ਦੀਆਂ ਵਾਰਦਾਤਾਂ ਨਹੀਂ ਆਈਆਂ ਨੇ ਨਹੀਂ ਕਿਉਂਕਿ ਦਾ ਪ੍ਰੀਵੀਅਸ ਰਿਕਾਰਡ ਜਿਹੜਾ ਉਹ ਚੈੱਕ ਕੀਤਾ ਗਿਆ ਵਾ ਪ੍ਰੀਵੀਅਸ ਕੋਡ ਦੇ ਵਿੱਚ ਇਹਨਾਂ ਦੇ ਖਿਲਾਫ ਜ ਕੋਈ ਐਫਆਈਆਰ ਨਹੀਂ ਹੈਗੀ ਇਹਨਾਂ ਦਾ ਪੁਲਿਸ ਮੈਨ ਲਾ ਲੈ ਕੇ ਵੀ ਇਹਨਾਂ ਨੇ ਵਾਰਦਾਤ ਕਿੱਦਾਂ ਕੀਤੀ ਕਿਹਦੇ ਕਹਿਣ ਤੇ ਕੀਤੀ ਪੁਸ਼ਕਸ਼ ਚੱਲ ਰਹੀ ਹੈਗੀ ਆ ਸੋ ਫਰਦਰ ਜਿਹੜੀ ਇਨਵੈਸਟੀਗੇਸ਼ਨ ਦਾ ਪਾਰਟ ਉਹ ਵੀ ਤੁਹਾਨੂੰ ਦੱਸਿਆ ਜਾਵੇਗਾ ਸਰ ਬੇਸਿਕਲੀ ਹੈ ਕਿੱਥੇ ਦੇ ਦੋਨੇ ਜਿਹੜੇ ਵਿਅਕਤੀ ਇਹ ਦੋਨੋਂ ਜਿਹੜੇ ਧਰਮਕੋਠਾ ਨੇ ਨੂੰ ਬਲੋਂਗ ਕਰਦੇ ਨੇ ਦੋਸ਼ੀ ਬਾਈ ਨੀ ਵੀ ਹੈਗੇ ਆ ਇਹਨਾਂ ਦੇ ਕਲਬ ਪੀ ਸਿੰਘ ਔਰ ਫਲਵਲੀ ਹੈਗਾ ਜੀ ਇੱਕ ਬਿਕਰਮਜੀਤ ਸਿੰਘ ਲਸਕਾਲੂ ਹੈਗਾ ਜੀ ਇਹਨੇ ਦੋਨੋਂ ਦੋਸ਼ੀ ਗ੍ਰਸਤਾਰ ਕਰ ਲਏ ਨੇ ਤੀਸਰਾ ਦੋਸ਼ੀ ਜਿਹੜਾ ਉਹ ਜੀਤਵਾਲ ਨਾਲ ਸੰਬੰਧਿਤ ਹੈਗਾ ਉਹਦਾ ਖਲਾਸਾ ਦੌਰਾਨੇ ਤਫतीश ਅਸੀਂ ਬਾਅਦ ਵਿੱਚ ਕਰਾਂਗੇ ਠੀਕ ਹੈ ਸਰ ਜਿਹੜਾ ਅਸਲਾ ਬੰਦ ਹੋਇਆ ਉਹ ਲਾਇਸੈਂਸੀ ਹੈ ਜਾਂ ਨਜਾਇਜ਼ ਹੈ ਇਹ ਨਜਾਇਜ਼ ਅਸਲਾ ਜੀ ਨਾ ਤਾਂ ਕੋਈ ਲਾਇਸੈਂਸੀ ਅਸਲਾ ਨਹੀਂ ਹੈਗਾ ਇਹ ਇਨਲੀਗਲ ਵੈਪਨ ਜਿਹੜਾ ਵਾ ਉਹ ਅਸੀਂ ਬਰਾਮਦ ਕੀਤਾ ਹੈਗਾ ਬਿਲਕੁਲ ਬਿਲਕੁਲ ਠੀਕ ਸਰ ਜੇ ਉਹ ਤਾਂ ਸਰ ਕੋਈ ਕੋਈ